ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਚੱਲੇ ਹਾਂ ਇੱਕ ਨਵੇਂ ਸਫ਼ਰ 'ਤੇ, ਜਿਸ ਦਾ ਨਾਮ ਹੈ ਲੇਹ ਲਦਾਖ,
ਜਿਸ ਦੀ ਸ਼ੁਰੂਆਤ ਆਪਾਂ ਸਰਹੰਦ ਰੇਲਵੇ ਸਟੇਸ਼ਨ ਤੋਂ ਕਰ ਰਹੇ ਹਾਂ।
ਚਲੋ ਆਜੋ ਫਿਰ ਆਪਾਂ ਚੱਲੀਏ ਇੱਕ ਨਵੇਂ ਸਫ਼ਰ 'ਤੇ। ਤੇ ਇੰਨੀ ਭੀੜ, ਲੋਕਾਂ ਨੇ ਦਿਨ ਰਾਤ ਇੱਕ ਕਰਿਆ ਹੋਇਆ ਆਪਣੀ ਮੰਜ਼ਿਲ ਵੱਲ ਜਾਣ ਲਈ। ਲਓ ਜੀ, 10:15 ਹੋ ਗਏ ਤੇ ਹੁਣ ਆਪਾਂ ਪਹੁੰਚੇ ਹਾਂ ਗਾਜ਼ੀਆਬਾਦ ਸਟੇਸ਼ਨ 'ਤੇ। ਨਿਜ਼ਾਮੂਦੀਨ ਸਟੇਸ਼ਨ ਤੋਂ ਨਿਊ ਦਿੱਲੀ ਵਾਸਤੇ ਜਾਣ ਵਾਸਤੇ ਆਪਾਂ ਆਟੋ ਲੈਂਦੇ ਹਾਂ ਤਾਂ ਤਕਰੀਬਨ ਆਪਾਂ ਨੂੰ 100 ਕੁ ਰੁਪਏ ਵਿੱਚ ਆਟੋ ਮਿਲ ਜਾਂਦਾ। ਅਤੇ ਮੈਟਰੋ ਜਾਣ ਲਈ ਇੱਥੇ ਥਾਂ ਥਾਂ 'ਤੇ ਇਲੈਕਟ੍ਰਿਕ ਚੇਅਰਸ ਲੱਗੀਆਂ ਹੋਈਆਂ ਨੇ। ਅਤੇ ਪਹੁੰਚ ਗਏ ਜੀ ਆਪਾਂ ਮੈਟਰੋ ਸਟੇਸ਼ਨ। ਮੈਟਰੋ ਸਟੇਸ਼ਨ ਦੇ ਵਿੱਚ ਆਪਾਂ ਜਦੋਂ ਟ੍ਰੇਨ ਦੇ ਵਿੱਚ ਐਂਟਰ ਹੋਣਾ ਤਾਂ ਟ੍ਰੇਨ ਦੇ ਫਰੰਟ 'ਤੇ ਸਾਈਨ ਬੋਰਡ ਲੱਗੇ ਆ, ਆਪਾਂ ਨੇ ਕਿਹੜੇ ਸਟੇਸ਼ਨ 'ਤੇ ਉਤਰਨਾ, New Delhi terminal, airport terminal. ਅਤੇ ਮੈਟਰੋ ਦਾ ਕਿਰਾਇਆ ਨਿਊ ਦਿੱਲੀ ਤੋਂ ਲੈ ਕੇ ਟਰਮੀਨਲ 2 ਤੱਕ 60 ਰੁਪਈਆ ਸੀਗਾ ਅਤੇ ਇਹਦੇ ਵਿੱਚ ਆਪਾਂ ਜਿੰਨੀ ਵੀ ਮਰਜ਼ੀ ਸਫ਼ਰ ਕਰ ਸਕਦੇ ਹਾਂ। ਲਓ ਜੀ, 2 ਨੰਬਰ ਟਰਮੀਨਲ 'ਤੇ ਉਤਰ ਕੇ ਹੁਣ ਜਾ ਰਹੇ ਹਾਂ ਏਅਰਪੋਰਟ ਵੱਲ। ਜਦੋਂ ਆਪਾਂ ਨੇ ਟਰਮੀਨਲ 2 'ਤੇ ਜਾਣਾ ਹੈ ਸਿੱਧਾ ਏਅਰਪੋਰਟ ਵੱਲ, ਤਾਂ ਥਾਂ ਥਾਂ 'ਤੇ ਸਾਈਨ ਬੋਰਡ ਲੱਗੇ ਹੋਏ ਆ, ਐਰੋ ਦਾ ਨਿਸ਼ਾਨ ਲੱਗਿਆ ਹੋਇਆ ਅਤੇ ਸਿੱਧਾ ਆਪਾਂ ਨੇ ਐਰੋ ਦਾ ਨਿਸ਼ਾਨ ਦੇਖ ਕੇ ਟਰਮੀਨਲ 2 ਵੱਲ ਜਾਈ ਜਾਣਾ। ਅਤੇ ਲਓ ਜੀ, ਪਹੁੰਚ ਗਏ ਟਰਮੀਨਲ 2 'ਤੇ।
ਲਓ ਜੀ, ਹੁਣ ਪਹੁੰਚ ਗਏ ਆਪਾਂ ਟਰਮੀਨਲ 2 'ਤੇ ਅਤੇ ਹੁਣ ਲੱਗੇ ਹਾਂ ਆਪਾਂ ਏਅਰਪੋਰਟ ਦੇ ਵਿੱਚ ਐਂਟਰੀ ਕਰਨ। ਅਤੇ ਐਂਟਰੀ ਕਰਨ ਤੋਂ ਪਹਿਲਾਂ ਆਪਣਾ ਚੈੱਕ ਕਰਦੇ ਹਾਂ ਇਹ ਕੋਈ ਵੀ ID proof. ID proof check ਕਰਨ ਤੋਂ ਬਾਅਦ ਐਂਟਰੀ ਦਿੰਦੇ ਹਾਂ ਇਹ। ਅਤੇ ਐਂਟਰੀ ਤੋਂ ਬਾਅਦ ਹੁਣ ਆਪਾਂ ਲਵਾਂਗੇ ਬੋਰਡਿੰਗ ਪਾਸ। ਵੈਸੇ ਵੀਡੀਓ ਬਣਾਉਣ 'ਤੇ ਰੋਕ ਰਹੇ ਆ ਇਹ, ਫਿਰ ਵੀ ਵੀਡੀਓ ਥੋੜ੍ਹੀ ਥੋੜ੍ਹੀ ਬਣਾਈ ਆ। ਅਤੇ ਮਿਲ ਗਈ ਆਪਾਂ ਨੂੰ ਬੋਰਡਿੰਗ ਪਾਸ। ਸਰ, इसके बाद एंट्री कहाँ को होगी? ਓਕੇ।
ਅਤੇ ਬੋਰਡਿੰਗ ਪਾਸ ਤੋਂ ਬਾਅਦ ਆਪਣਾ ਜਿਹੜਾ ਹੈਂਡ ਬੈਗ ਹੁੰਦਾ ਇਹ ਸਕੈਨ, ਅਤੇ ਸਕੈਨਿੰਗ ਦੇ ਵਿੱਚ ਆਪਣਾ ਮੋਬਾਇਲ, ਪਰਸ, ਬੈਲਟ ਸਾਰਾ ਕੁਝ ਆਪਣੇ ਟਰੇਅ ਦੇ ਵਿੱਚ ਰੱਖ ਲੈਣਾ। ਸਾਰਾ ਕੁਝ ਸਕੈਨ ਹੋ ਕੇ ਫਿਰ ਆਪਾਂ ਉਹਨੂੰ ਦੁਬਾਰਾ ਤੋਂ ਲਵਾਂ। ਇੱਕ ਦੋ ਦਿਨਾਂ ਤੱਕ ਦੀਵਾਲੀ ਆ ਰਹੀ ਹੈ ਅਤੇ ਉਹਦੀ ਡੈਕੋਰੇਸ਼ਨ ਕਰ ਰਹੇ ਹਾਂ। ਆਹ ਦੇਖੋ, ਗੋਲਡਨ ਅਤੇ ਬਲੂ ਕਲਰ ਦਾ ਮੋਰ। ਇਸ ਤੋਂ ਅੱਗੇ ਫੂਡ ਕੋਰਟ ਬਣੇ ਹੋਏ ਆ, ਆਪਾਂ ਕੁਝ ਵੀ ਲੈ ਕੇ ਖਾ ਸਕਦੇ ਹਾਂ ਇੱਥੋਂ। ਵੇਟਿੰਗ ਰੂਮ ਤੋਂ ਬਾਹਰਲਾ ਨਜ਼ਾਰਾ ਸਾਰਾ ਹੀ। ਅਤੇ ਦੇਖੋ, ਪਲੇਨ ਇੱਧਰ ਉੱਧਰ ਨੂੰ ਜਾ ਰਹੇ ਆ, ਕਿੰਨਾ ਵਧੀਆ ਲੱਗ ਰਿਹਾ ਸਾਰਾ ਹੀ। ਅਤੇ ਇਹ ਬੱਸ ਹੈਗੀ ਇੰਡੀਗੋ ਵਾਲਿਆਂ ਦੀ। ਜਿੰਨੀਆਂ ਵੀ ਪੈਸੇਂਜਰਸ ਹੈਗੇ ਸਾਰੇ ਬੱਸ ਦੇ ਵਿੱਚ ਲੈ ਕੇ ਜਾਂਦੇ ਆ ਅਤੇ ਬੱਸ ਦੇ ਵਿੱਚ ਛੱਡ ਕੇ ਜਾਂਦੇ ਆ। ਵੇਟਿੰਗ ਹਾਲ ਦੇ ਵਿੱਚ ਥਾਂ ਥਾਂ 'ਤੇ ਸਕਰੀਨਸ ਵਗੈਰਾ ਲੱਗੀਆਂ ਹੋਈਆਂ। ਜਿਵੇਂ ਕਿ ਮੈਂ ਲੇਹ ਜਾਣਾ, ਮੈਂ 32 ਨੰਬਰ ਰੂਮ ਦੇ ਵਿੱਚ ਜਾਣਾ, ਗੇਟ 'ਤੇ ਜਾਣਾ। ਇਹ ਜੀ ਬੋਰਡਿੰਗ ਪਾਸ, 8:30 ਵਜੇ ਐਂਟਰੀ ਹੋਊਗੀ ਗੇਟ 'ਤੇ, 32 ਨੰਬਰ ਗੇਟ 'ਤੇ, ਅਤੇ 9:10 'ਤੇ ਫਲਾਈਟ ਆ। ਇਹ ਰਸਤਾ ਇੱਕ ਗੈਲਰੀ ਦੀ ਤਰ੍ਹਾਂ ਬਣਿਆ ਹੋਇਆ, ਜਿਹੜਾ ਕਿ ਪਲੇਨ ਤੱਕ ਪਹੁੰਚ ਕਰਦਾ ਹੈ। ਮੇਰੀ ਏਅਰਵੇਜ਼ ਦਾ ਨਾਮ ਹੈ ਗੋ ਫਾਸਟ। ਅਤੇ ਪਲੇਨ ਦੇ ਵਿੱਚ ਹੋ ਗਈ ਐਂਟਰੀ ਆਪਣੀ। ਲਓ ਜੀ, ਹੁਣ ਮੇਰਾ ਸਫ਼ਰ ਸ਼ੁਰੂ ਹੋ ਰਿਹਾ ਹੈ ਇੰਟਰਨੈਸ਼ਨਲ ਏਅਰਪੋਰਟ ਦਿੱਲੀ ਤੋਂ ਲੈ ਕੇ ਲੇਹ ਤੱਕ ਦਾ। ਜਿਹੜੀ ਗੈਲਰੀ ਦੇ ਵਿੱਚ ਆਪਾਂ ਐਂਟਰੀ ਕਰਦੇ ਨਾ, ਬਾਅਦ ਵਿੱਚ ਇਹ ਸ਼ਟ ਡਾਊਨ ਹੋ ਜਾਂਦੀ ਹੈ। ਇਹ ਸਾਰੀ ਉਹ ਗੈਲਰੀ ਹੈ ਜਿਹਦੇ ਵਿੱਚ ਐਂਟਰੀ ਹੁੰਦੀ ਹੈ। Okay, bye bye Delhi, bye bye. ਲਓ ਜੀ, ਹੁਣ ਪਲੇਨ ਬਿਲਕੁਲ ਟੇਕ ਆਫ ਕਰਨ ਲਈ ਤਿਆਰ ਆ।
ਲਓ ਜੀ, ਜਹਾਜ਼ ਹੋ ਗਿਆ ਟੇਕ ਆਫ। ਤੇ ਇੰਟਰਨੈਸ਼ਨਲ ਦਿੱਲੀ ਥੋੜ੍ਹਾ ਬੜਾ ਏਅਰਪੋਰਟ ਆ, ਤਾਂ ਕਰਕੇ ਹੇਠ ਦੇਖੋ ਕਿੰਨੇ ਜਹਾਜ਼ ਖੜ੍ਹੇ ਆ ਇਸ ਟਾਈਮ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਵੇਂ ਟੈਕਸੀ ਸਟੈਂਡ ਵਿੱਚ ਟੈਕਸੀਆਂ ਖੜ੍ਹੀਆਂ ਹੁੰਦੀਆਂ ਨਾ, ਉਵੇਂ ਜਹਾਜ਼ ਖੜ੍ਹੇ ਆ ਦੇਖੋ। ਵਾਹ ਜੀ ਵਾਹ, ਇੰਨੇ ਪਲੇਨ, ਵਾਹ। ਲਓ ਜੀ, ਜਹਾਜ਼ ਹੁਣ ਬਿਲਕੁਲ ਸਿੱਧਾ ਹੋ ਗਿਆ, ਪਹੁੰਚ ਚੱਲਿਆ ਬੱਦਲਾਂ ਦੇ ਵਿੱਚ। ਮਾਹੌਲ ਬਿਲਕੁਲ ਸ਼ਾਂਤ ਹੋ ਗਿਆ ਬਿਲਕੁਲ।
ਤੇ ਦੇਖੋ ਦਿੱਲੀ ਸ਼ਹਿਰ ਦਾ ਵਿਊ ਹੇਠ ਸਾਰੇ ਹੀ ਲੰਬੀਆਂ ਲੰਬੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ। ਲਓ ਜੀ, ਪਹੁੰਚ ਗਏ ਨੀਲੇ ਅਸਮਾਨ ਹੇਠ। ਟਿਕਟ ਦੇ ਵਿੱਚ ਮੀਲ ਐਡ ਕਰੀ ਸੀ ਅਤੇ ਉਹ ਪਹੁੰਚ ਗਈ। ਇਹਦੇ ਵਿੱਚ ਹੈਗਾ ਇੱਕ ਸੈਂਡਵਿਚ ਅਤੇ ਪੇਪਰ ਬੋਟ।
ਬਹੁਤ ਹੀ ਵਧੀਆ ਆਸਮਾਨ ਦਿਖ ਰਿਹਾ ਆਪਾਂ ਨੂੰ। ਜ਼ਿੰਦਗੀ ਕੀ ਤਰ੍ਹਾਂ ਜੇ ਵਾਦੀਆਂ ਵੀ ਕਿਤਨੀ ਹਸੀਨ ਹੈ, ਆਸਮਾਨ ਨੀਲਾ ਔਰ ਜ਼ਮੀਨ ਰੰਗੀਨ ਹੈ। ਬਾਹਰ ਦੇਖਣ 'ਤੇ ਐਵੇਂ ਲੱਗਦਾ ਜਿਵੇਂ ਸੀਜ਼ਨ ਦੀ ਪਹਿਲੀ ਸਨੋਫਾਲ ਹੋਈ ਹੋਵੇ। ਜਦੋਂ ਇਹ ਇਸ ਤਰ੍ਹਾਂ ਦੇ ਵਿਊ ਨੂੰ ਕੋਈ ਦੇਖੂਗਾ ਨਾ, ਉਹਦਾ ਇੱਕ ਵਾਰ ਤਾਂ ਮਨ ਜ਼ਰੂਰ ਕਰੂਗਾ ਵੀ ਪਲੇਨ ਦਾ ਸਫ਼ਰ ਕਰਿਆ ਜਾਵੇ। ਬਾਹਰ ਐਵੇਂ ਲੱਗ ਰਿਹਾ ਜਿਵੇਂ ਪਹਾੜਾਂ ਨੇ ਆਪਣੇ ਆਪ ਨੂੰ ਚਿੱਟੀ ਚਾਦਰ ਨਾਲ ਢੱਕ ਲਿਆ ਹੋਵੇ।
लेह हवाई अड्डे पर तस्वीरें खींचना मना है। गो फर्स्ट की तरफ से हम यात्रियों को बताना चाहते हैं कि लेह 11,500 फीट की ऊंचाई पर है, इसलिए उचित होगा कि आप लेह में उतरने के बाद पहले 24 से 48 घंटे तक पूरी तरह आराम करें। यदि आपको सर दर्द, खांसी, सांस लेने की या भ्रम की तकलीफ हो तो तुरंत अपने नज़दीकी अस्पताल, मेडिकल सेंटर या इंडियन आर्मी के मेडिकल पोस्ट से संपर्क करें। बाहर निकलते समय निश्चित रूप से पानी पिए, पौष्टिक आहार का सेवन करें, गर्म कपड़ों का इस्तेमाल करें और दिन में सनग्लासेस का उपयोग करें। आपकी सेहत से जुड़ी अधिक जानकारी के लिए लेह के स्थानीय अधिकारियों से संपर्क।
ਅਤੇ ਪਲੇਨ ਦੀ ਟਿਕਟ ਦੀ ਗੱਲ ਕਰੀਏ ਤਾਂ ਜੇ ਆਪਾਂ ਵਨ ਵੀਕ ਪਹਿਲਾਂ ਬੁੱਕ ਕਰ ਲਈਏ ਤਾਂ ਆਪਾਂ ਨੂੰ 3500 4000 ਤੱਕ ਬੁਕਿੰਗ ਮਿਲ ਜਾਂਦੀ ਆ, ਅਤੇ ਐਮਰਜੈਂਸੀ ਕਰਦੇ ਹਾਂ ਇੱਕ ਦੋ ਦਿਨ ਪਹਿਲਾਂ ਤਾਂ ਫਿਰ ਇਹ 5000 ਤੋਂ ਲੈ ਕੇ 7000 ਤੱਕ ਮਿਲਦੀ ਹੈ।
देवियों और सज्जनों, लेह हवाई अड्डे में आप सभी का स्वागत है। आपकी जानकारी के लिए बाहर का तापमान 13 अंश सेल्सियस है। हम आशा करते हैं कि आपकी यात्रा
ਐਕਸਿਟ ਹੋ ਗਈ। ਇਹ ਖੜੀਆਂ ਗੱਡੀਆਂ ਦੀ ਪਾਰਕਿੰਗ ਮੂਹਰੇ ਹੀ। ਬਿਲਕੁਲ ਗੱਡੀਆਂ ਦੀ ਪਾਰਕਿੰਗ ਨੇੜੇ ਆ ਜਮਾਂ ਹੀ, ਬਿਲਕੁਲ ਤੁਰਨਾ ਨਹੀਂ। ਟੂਰਿਸਟ ਤਾਂ ਆਉਂਦਾ ਹੀ ਆਉਂਦਾ, ਫੌਜੀ ਜ਼ਿਆਦਾ ਆਉਂਦੇ। ਆਹ ਖੜੀਆਂ ਸਾਰੀਆਂ ਟੈਕਸੀਆਂ, ਟੈਕਸੀਆਂ ਦੇ ਨਾਲ ਨਿਕਲ ਕੇ। ਕਿੰਨੇ ਕੁ ਕਿਲੋਮੀਟਰ ਤੇ ਬਾਜ਼ਾਰ ਲੇਹ ਦਾ?
कहाँ से? 2-3।
ਬਸ ਬਸ 2-3 ਕਿਲੋਮੀਟਰ ਤੇ ਏਅਰਪੋਰਟ ਤੋਂ ਬਾਜ਼ਾਰ ਆ। ਕਿੰਨਾ ਚੱਲਦਾ ਕਿਰਾਇਆ ਵੈਸੇ ਨਾਰਮਲ ਉਰੇ ਦੇ ਮਾਰਕੀਟ ਦਾ?
हाँ जी।
ਕਿਰਾਇਆ ਕਿੰਨਾ ਚੱਲਦਾ ਟੈਕਸੀ?
टैक्सी का 1 किलोमीटर से 7 किलोमीटर के अंदर 550 है फिक्स्ड रेट। उससे आगे जाना होता तो बढ़ जाता है।
ਲਓ ਜੀ, ਲੇਹ ਦਾ ਆਪਣਾ ਮਿਊਜ਼ਿਕ ਲਾਇਆ ਵਾ ਬਾਈ ਨੇ ਤੇ ਪਹੁੰਚ ਗਏ ਲੇਹ ਬਾਜ਼ਾਰ 'ਚ। ਆਪਾਂ ਮੇਨ ਮਾਰਕੀਟ ਪਹੁੰਚ ਗਏ ਤੇ ਲੇਹ ਦੀ ਐਂਟਰੀ 'ਤੇ ਇਹਨਾਂ ਨੇ ਚੌਂਕ ਬਹੁਤ ਵਧੀਆ ਬਣਾਇਆ ਹੋਇਆ, ਡੈਕੋਰੇਸ਼ਨ ਬਹੁਤ ਵਧੀਆ ਕਰੀ ਹੋਈ ਹੈ ਚੌਂਕ ਦੀ। ਤੇ ਅੱਗੇ ਦੇਖਦੇ ਹਾਂ ਆਪਾਂ ਮਾਰਕੀਟ। ਤੇ ਮੇਨ ਰੋਡ ਤੋਂ ਇਹ ਨਾ ਰੋਡ ਜਿਹੜਾ ਇਹਨੂੰ ਓਲਡ ਰੋਡ ਕਹਿੰਦੇ ਆ ਤੇ ਇੱਥੇ ਹੋਟਲ ਬਹੁਤ ਜ਼ਿਆਦਾ। ਤੇ ਬਾਈ ਕਹਿੰਦੇ ਵੀ ਹੋਟਲ ਇੱਥੇ ਮਿਲ ਜਾਣਾ। ਤੇ ਦੇਖਦੇ ਹਾਂ ਰੂਮ ਵਗੈਰਾ ਕੋਈ।
ਆਪਾਂ ਪਹੁੰਚ ਗਏ ਜੀ ਲੇਹ ਮਾਰਕੀਟ। ਇਹ ਮਾਰਕੀਟ ਚੌਂਕ ਲੇਹ ਦਾ। ਤੇ ਏਅਰਪੋਰਟ ਤੋਂ ਮੈਂ ਉਰੇ ਤੱਕ ਪਹੁੰਚਿਆ ਟੈਕਸੀ ਵਿੱਚ। ਟੈਕਸੀ ਦਾ ਰੈਂਟ ਸੀਗਾ 550 ਰੁਪਈਏ। ਬਾਅਦ ਵਿੱਚ ਪਤਾ ਲੱਗਿਆ ਕਿ ਬੱਸ ਵੀ ਮਿਲਦੀ ਆ, ਵੀ ਨੋਰਮਲ ਬੱਸਾਂ ਚੱਲਦੀਆਂ ਉਰੇ, ਤਕਰੀਬਨ 5-5 ਮਿੰਟ ਬਾਅਦ ਬੱਸ ਆਉਂਦੀ ਆ ਤੇ ਬੱਸ 20-25 ਰੁਪਏ ਲੈਂਦੀ ਆ ਇੱਕ ਬੰਦੇ ਦੇ। ਸਫ਼ਰ ਵੀ ਵਧੀਆ ਰਹਿੰਦਾ।
ਅਤੇ ਅੱਜ ਦੀ ਮੁਲਾਕਾਤ ਸੀਗੀ ਆਪਣੀ ਇੱਥੇ ਤੱਕ, ਅਤੇ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਮਾਰਕੀਟ, ਗੁਰਦੁਆਰਾ ਪੱਥਰ ਸਾਹਿਬ। ਜੁੜੇ ਰਹੋ ਮੇਰੇ ਬਲੌਗ ਨਾਲ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਬਲੌਗ 'ਚ ਅਤੇ ਘੁੰਮਾਂਗੇ ਆਪਾਂ ਸ਼ਹਿਰ, ਮਾਰਕੀਟ। ਅੱਜ ਦਾ ਸਫ਼ਰ ਇੱਥੋਂ ਤੱਕ। ਵੀਡੀਓ ਵਧੀਆ ਲੱਗੀ, ਉਤਸ਼ਾਹਿਤ ਕਰਿਓ। ਧੰਨਵਾਦ।